ਥਾਲ ਵਿੱਚ ਤਿੰਨ ਵਸਤੂ ਪਈਓ। ਗੁਰੂ ਗ੍ਰੰਥ ਸਾਹਿਬ ਥਾਲ ਵਿੱਚ ਤਿੰਨ ਵਸਤੂਆਂ ਟਿਕਾ ਦਿੱਤੀਆਂ ਨੇ। ਇਹਦੇ ਵਿੱਚ ਸੱਤ ਹੈ, ਇਹਦੇ ਵਿੱਚ ਸੰਤੋਖ ਹੈ, ਇਹਦੇ ਵਿੱਚ ਵਿਚਾਰ ਹੈ। ਪਰ ਇਹ ਤਿੰਨੇ ਤਾਂ ਸਾਰਥਕ ਨੇ, ਇਹਨਾਂ ਦਾ ਆਧਾਰ ਜਿਹੜਾ ਉਹ ਅੰਮ੍ਰਿਤ ਨਾਮ ਹੈ। ਮੈਂ ਤੁਕਾਂ ਕਿਉਂਕਿ ਤੁਸੀਂ ਨਾਲ ਪੜ੍ਹੀਆਂ ਨੇ, ਅਰਥ ਕਰਨੇ ਸੌਖੇ ਹੋ ਜਾਣਗੇ। ਥਾਲ ਵਿੱਚ ਤਿੰਨ ਵਸਤੂ ਪਈਓ, ਇਹਦਾ ਅਰਥ ਹੈ ਗੁਰੂ ਗ੍ਰੰਥ ਸਾਹਿਬ ਜੀ ਥਾਲ ਨੇ, ਇਸ ਵਿੱਚ ਸੱਤ ਹੈ, ਇਹਦੇ ਵਿੱਚ ਸੰਤੋਖ ਹੈ, ਇੱਥੇ ਆਤਮ ਵਿਚਾਰ ਹੈ। ਇਹਨਾਂ ਤਿੰਨਾਂ ਦਾ ਆਧਾਰ ਜਿਹੜਾ ਹੈ ਉਹ ਪਾਰ ਬ੍ਰਹਮ ਪਰਮੇਸ਼ਵਰ ਦਾ ਨਾਮ ਹੈ। ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਇਓ। ਇਸ ਵਿੱਚ ਜਿਹੜਾ ਪ੍ਰਮਾਤਮਾ ਦਾ ਨਾਮ ਹੈ, ਠਾਕੁਰ ਦਾ ਨਾਮ ਹੈ, ਉਹ ਸਾਰਿਆਂ ਦਾ ਆਧਾਰ ਹੈ। ਇਹਦਾ ਮਤਲਬ ਇਹ, ਮੈਂ ਹੁਣ ਕਹਿ ਦਿਆਂ ਮੈਂ ਸੱਤ ਦਾ ਧਾਰਨੀ ਹਾਂ, ਪਰ ਜੇ ਪਿਆਰਿਓ ਮੇਰੇ ਅੰਦਰ ਪਰਮੇਸ਼ਵਰ ਦਾ ਨਾਮ ਨਹੀਂ ਤੇ ਨਾਮ ਤੋਂ ਬਿਨਾਂ ਸੱਤ ਕੀ ਹੈ? ਜੇ ਮੈਂ ਕਹਾਂ ਬੜਾ ਸੰਤੋਖੀ ਹਾਂ, ਯਾਦ ਰੱਖਿਓ ਸੰਤੋਖ ਦੇ ਨਾਲ ਗੱਲਾਂ ਨਹੀਂ ਬਣਦੀਆਂ, ਲਫ਼ਜ਼ੀ ਸੰਤੋਖ ਨਹੀਂ। ਜੇ ਅੰਦਰ ਨਾਮ ਹੈ ਤਾਂ ਸੰਤੋਖ ਹੈ, ਜੇ ਅੰਦਰ ਨਾਮ ਹੈ ਤੇ ਤਾਂ ਅੰਦਰ ਸੱਤ ਹੈ। ਜੇ ਮੈਂ ਕਹਾਂ ਬਹੁਤ ਵੱਡਾ ਮੈਂ ਗਿਆਨੀ ਹਾਂ, ਵਿਚਾਰਵਾਨ ਹਾਂ, ਨਹੀਂ ਪਿਆਰਿਓ, ਨਾਮ ਤੋਂ ਬਿਨਾਂ ਗੱਲਾਂ ਸਿਰਫ ਮੂੰਹ ਚੋਂ ਨਿਕਲੀ ਇੱਕ ਹਵਾ ਨੇ, ਇਸ ਤੋਂ ਅੱਗੇ ਦਾ ਕੋਈ ਅਰਥ ਨਹੀਂ। ਜੇ ਇਹਦਾ ਸਭ ਦਾ ਆਧਾਰ ਜਿਹੜਾ ਉਹ ਪਰਮਾਤਮਾ ਦਾ ਨਾਮ ਹੈ। ਗੁਰੂ ਜੀ ਨੇ ਕਿਹਾ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭਸ ਆਧਾਰੋ। ਅਗਲਾ ਬਚਨ ਹੈ ਜੇ ਕੋ ਖਾਵੈ, ਜਿਹੜਾ ਬੰਦਾ ਇਸ ਭੋਜਨ ਨੂੰ ਛਕ ਲਵੇ, ਛਕਣ ਤੋਂ ਬਾਅਦ ਜੇ ਕੋ ਖਾਵੈ ਜੇ ਕੋ ਭੁੰਚੈ, ਭੁੰਚੈ ਦਾ ਅਰਥ ਹੁੰਦਾ ਪਚਾ ਲੈਣਾ। ਵੇਖੋ ਖਾਣਾ ਬਹੁਤ ਸੌਖਾ ਜੇ, ਪਚਾਣਾ ਬੜਾ ਮੁਸ਼ਕਲ ਹੁੰਦਾ ਹੈ। ਅਸੀਂ ਦੁਨਿਆਵੀ ਤੌਰ ਤੇ ਭੋਜਨ ਲੈ ਲਈਏ, ਵੇਖੋ ਕਈ ਵਾਰੀ ਬੰਦਾ ਜੀਭ ਦੇ ਸਵਾਦ ਨੂੰ ਖਾਈ ਜਾਂਦਾ ਹੈ। ਹੁਣ ਡਾਕਟਰ ਡੱਕਦਾ ਵੀ ਤੂੰ ਸ਼ੂਗਰ ਨਹੀਂ ਖਾਣੀ ਕਿਉਂਕਿ ਤੈਨੂੰ ਪਚਣੀ ਨਹੀਂ। ਮੇਰਾ ਖਿਆਲ ਸਾਡੇ ਚੋਂ ਬਖਸ਼ਦਿਆ ਜਾਏ ਤਾਂ ਤਕਰੀਬਨ ਪੰਜ ਸੱਤ ਬੰਦਿਆਂ ਬਾਹਰ ਨੂੰ ਲੋਕ ਗੋਲੀਆਂ ਵਧਾਈ ਜਾਂਦੇ ਆ, ਪਰ ਆਪਣੀ ਜੀਭ ਤੇ ਕੰਟਰੋਲ ਕੋਈ ਨਹੀਂ ਕਰਦੇ। ਇਹ ਬੜੀ ਵੱਡੀ ਸਮੱਸਿਆ ਹੈ। ਵੈਸੇ ਇਹਦਾ ਜ਼ਿਕਰ ਹੋਣਾ ਚਾਹੀਦਾ ਜ਼ਿਕਰ। ਬੰਦਾ ਅਰੋਗ ਰਹੇਗਾ ਤੇ ਭਗਤੀ ਹੋਣੀ ਹੈ। ਜੇ ਬੰਦੇ ਦਾ ਸਰੀਰ ਹੀ ਬਿਮਾਰੀ ਨੇ ਤੋੜ ਸੁੱਟਿਆ, ਇਹਨੇ ਕਿੱਥੇ ਅੰਮ੍ਰਿਤ ਵੇਲੇ ਉੱਠਣਾ ਤੇ ਕਿੱਥੇ ਬੰਦਗੀ ਕਰਨੀ ਹੈ। ਅੱਜ ਬੰਦਾ ਆਪਣੀ ਜੀਭ ਦੇ ਚਸਕੇ ਲਈ ਬਿਮਾਰੀਆਂ ਨੂੰ ਆਪਣੇ ਨਾਲ ਲਈ ਫਿਰਦਾ ਹੈ। ਜੇ ਜੀਭ ਤੇ ਕੰਟਰੋਲ ਕਰ ਲਏ, ਇਹਦੀਆਂ ਅੱਧਿਓ ਜ਼ਿਆਦੀਆਂ ਬਿਮਾਰੀਆਂ ਉਹਦੀ ਛੁੱਟ ਜਾਣੀਆਂ। ਹੁਣ ਖਾਣਾ ਸੌਖਾ ਹੈ, ਪਰ ਮਹਾਰਾਜ ਅੱਗੇ ਸ਼ਬਦ ਵਰਤਦੇ ਆ ਕਿ ਪਚਾਣਾ ਬੜਾ ਮੁਸ਼ਕਲ ਹੈ, ਕਿਉਂਕਿ ਖਾ ਸੌਖਾ ਲੈਂਦਾ ਬੰਦਾ। ਇਹਦਾ ਭਾਵ ਇਹ ਵੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਅਸੀਂ ਪਾਠ ਕਰਨੇ ਆ, ਨਿਤਨੇਮ ਕਰਨੇ ਆ। ਉਹ ਪਿਆਰਿਓ ਉਹਨੂੰ ਨਿਮਰਤਾ ਨਾਲ ਅੰਦਰ ਪਚਾ ਲੈ ਬੰਦਾ, ਤੇ ਜੇ ਬੰਦਾ ਨੇਮ ਨਿਭਾ ਕੇ ਇਹੀ ਸ਼ਬਦ ਕਹੇ, ਇਹ ਲਫ਼ਜ਼ ਵਰਤੇ ਕਿ ਮੈਂ ਇੰਨਾ ਜਾਪ ਕੀਤਾ, ਇੰਨਾ ਤਪ ਕੀਤਾ, ਇੰਨਾ ਨਿਤਨੇਮ ਕੀਤਾ, ਪਿਆਰਿਓ ਉਹਨੂੰ ਆਪਾਂ ਪ੍ਰੋਫੈਸ਼ਨ ਦੇ ਤੌਰ ਤੇ ਲੋਕਾਂ ਵਿੱਚ ਪ੍ਰਚਾਰੀਏ, ਇਹਦਾ ਮਤਲਬ ਆਪਾਂ ਛਕ ਜ਼ਰੂਰ ਲਿਆ ਪਰ ਸਾਨੂੰ ਪਚਿਆ ਨਹੀਂ। ਸਿਆਣੇ ਲੋਕ ਕਹਿੰਦੇ ਆ ਕਿ ਜਿਸ ਬੰਦੇ ਨੇ ਭਾਰੀ ਭੋਜਨ ਖਾਣਾ ਹੈ, ਉਹਦੇ ਵਾਸਤੇ ਵਰਜਿਸ਼ ਹੋਣੀ ਬਹੁਤ ਜ਼ਰੂਰੀ। ਮੈਂ ਕਹਿੰਦਾ ਨਾ, ਸਾਨੂੰ ਕਿਵੇਂ ਪਚ ਸਕਦਾ ਹੈ? ਜੇ ਬੰਦਾ ਚੰਗੀ ਖੁਰਾਕ ਖਾਏ ਤੇ ਉਹਦੇ ਨਾਲ ਉਹ ਚੰਗੀ ਕਸਰਤ ਕਰੇ, ਉਹ ਭੋਜਨ ਪਚ ਜਾਂਦਾ ਹੈ। ਤੇ ਜੇ ਬੰਦਾ ਇਕੱਲੀ ਕਸਰਤ ਕਰੇ ਤੇ ਖੁਰਾਕ ਨਾ ਖਾਏ, ਇਹ ਦੋਨੋਂ ਚੀਜ਼ਾਂ ਜਿਹੜੀਆਂ ਨੇ ਬਰਾਬਰ ਹੋਣੀਆਂ ਚਾਹੀਦੀਆਂ। ਗੁਰਮੁਖੋ, ਥੋੜਾ ਜਿਹਾ ਪਲੀਜ਼ ਟਿਕਾ ਬਣਾਇਓ, ਕਿਉਂਕਿ ਮਨ ਦਾ ਖਿੰਡਾ ਜਿਹੜਾ ਉਹ ਰਸ ਨਹੀਂ ਬਣਨ ਦੇ ਰਿਹਾ। ਹੱਥ ਜੋੜ ਕੇ ਬੇਨਤੀ ਹੈ। ਮੈਂ ਕੀਤੀ, ਬੰਦਾ ਖੁਰਾਕ ਖਾਈ ਜਾਏ ਤੇ ਵਰਜਿਸ਼ ਨਹੀਂ ਕਰੇਗਾ, ਉਹ ਖੁਰਾਕ ਬਿਮਾਰੀ ਬਣ ਜਾਏਗੀ। ਜੇ ਇਕੱਲੀ ਵਰਜਿਸ਼ ਕਰੀ ਜਾਏ, ਰੋਜ਼ਾਨਾ ਦੌੜੀ ਜਾਏ, ਜਿਮ ਕਰੀ ਜਾਏ ਤੇ ਖੁਰਾਕ ਨਾ ਖਾਏ, ਯਾਦ ਰੱਖਿਓ ਉਹ ਜਿਮ ਹੈ ਜਾਂ ਉਹ ਬਾਹਰ ਦੀ ਕਸਰਤ ਹੈ, ਉਹ ਬੰਦੇ ਨੂੰ ਮਾਰ ਜਾਏਗੀ। ਖੁਰਾਕ ਨਾਲ ਕਸਰਤ ਹੋਣੀ ਬਹੁਤ ਜ਼ਰੂਰੀ ਹੈ ਤੇ ਕਸਰਤ ਨਾਲ ਖੁਰਾਕ ਹੋਣੀ ਬਹੁਤ ਜ਼ਰੂਰੀ ਹੈ। ਗੁਰੂ ਗ੍ਰੰਥ ਸਾਹਿਬ ਇਹ ਸ਼ਬਦ ਭੋਜਨ ਹੈ, ਗੁਰੂ ਗ੍ਰੰਥ ਸਾਹਿਬ ਖੁਰਾਕ ਹੈ। ਇਹ ਪਚੇਗੀ ਤਾਂ ਜੇ ਬੰਦਾ ਸੇਵਾ ਕਰੇਗਾ ਤਾਂ। ਸੇਵਾ ਤੋਂ ਬਿਨਾ ਇਹ ਬੰਦਗੀ ਦਾ ਭੋਜਨ ਪਚਦਾ ਨਹੀਂ। ਤੇ ਜੇ ਬੰਦਾ ਕਹੇ ਮੈਂ ਸਿਰਫ ਸੇਵਾ ਕਰਨਾ, ਮੈਂ ਬੰਦਗੀ ਨਹੀਂ ਕਰਦਾ, ਪਿਆਰਿਓ ਗੱਲ ਫਿਰ ਵੀ ਨਹੀਂ ਬਣਨੀ। ਜੇ ਇਬਾਦਤ ਕਰੇਗਾ ਤੇ ਨਾਲ ਸੇਵਾ ਚਾਹੀਦੀ ਹੈ, ਜੇ ਬੰਦਾ ਸੇਵਾ ਕਰੇ ਤੇ ਸੇਵਾ ਦੇ ਨਾਲ ਇਬਾਦਤ ਚਾਹੀਦੀ ਹੈ। ਗੁਰੂ ਜੀ ਨੇ ਸ਼ਬਦ ਵਰਤਿਆ, ਭਾਈ ਇਹ ਗੁਰੂ ਗ੍ਰੰਥ ਸਾਹਿਬ ਥਾਲ ਹੈ, ਇਹਦੇ ਵਿੱਚ ਕੋਈ ਕੰਡੀਸ਼ਨ ਨਹੀਂ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ। ਜੇ ਕੋ, ਇਹਦਾ ਅਰਥ ਹੈ ਕੋਈ ਵੀ, ਕੋਈ ਬੰਦਿਸ਼ ਨਹੀਂ, ਕਿਸੇ ਦੀ ਜਾਤ, ਕਿਸੇ ਦਾ ਵੱਖਰਾ ਘਰਾਣਾ, ਕੋਈ ਬੰਦਾ ਵੀ, ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਇਹ ਵਸਤ ਤਜੀ ਨ ਜਾਈ, ਨਿਤ ਨਿਤ ਰਾਖ ਉਰ ਧਾਰੋ। ਇਸ ਵਸਤੂ ਨੂੰ ਤਜ ਕੇ ਤੇਰਾ ਉਧਾਰ ਨਹੀਂ ਹੋਣਾ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਪਿਆਰਿਆ, ਜੇ ਤੂੰ ਗੁਰੂ ਚਰਨਾਂ ਨਾਲ ਜੁੜ ਜਾਏਗਾ, ਇਸ ਹਨੇਰੇ ਨੂੰ ਤੂੰ ਚੀਰ ਕੇ ਪਾਰ ਕਰ ਸਕਣਾ ਹੈ। ਮੈਂ ਆਪ ਨੂੰ ਸਿਰਫ ਇੱਕ ਬੇਨਤੀ ਕੀਤੀ ਜੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਉਹ ਪਰੋਸਿਆ ਹੋਇਆ ਥਾਲ ਹੈ ਜਿਹੜਾ ਸਾਨੂੰ ਛਕਣਾ ਚਾਹੀਦਾ ਹੈ ਤੇ ਸੇਵਾ ਰਾਹੀਂ ਜੀਵਨ ਕਮਾ ਕੇ ਆਪਾਂ ਇਹਨੂੰ ਪਚਾ ਸਕਨੇ ਹਾਂ। ਜਦੋਂ ਮੈਂ ਅੱਜ ਅੰਦਰ ਆਇਆ ਨਾ ਭਾਈ ਸਾਹਿਬ, ਉਦੋਂ ਸ਼ਬਦ ਪੜ੍ਹ ਰਹੇ ਸਨ, ਲੈ ਕਮਲੀ ਚੱਲਿਓ ਪਲਟਾਏ, ਦਿਉਰੇ ਪਾਛੈ ਬੈਠਾ ਹੈ। ਉਹ ਤੋਂ ਬਾਅਦ ਇਹਨੇ ਇੱਕ ਹੋਰ ਸ਼ਬਦ ਪੜ੍ਹਿਆ, ਮੇਰੇ ਸਾਹਿਬਾ ਤੇਰੇ ਚੋਜ ਵਿਡਾਣਾ। ਫਿਰ ਜਦੋਂ ਸਮਾਪਤੀ ਕੀਤੀ, ਉੱਥੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸ਼ਬਦ ਪੜ੍ਹ ਦਿੱਤਾ ਅਕਾਲ ਉਸਤਤ ਵਿੱਚੋਂ। ਤੇ ਕੁਦਰਤੀ ਤੌਰ ਤੇ ਮੇਰੇ ਮਨ 'ਚ ਵੀ ਆਇਆ ਕਿ ਕੱਲ੍ਹ ਨੂੰ ਭਗਤ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਹੈ, ਉਹਨਾਂ ਦਾ ਆਗਮਨ ਪੁਰਬ ਹੈ। ਆਪ ਯਾਦ ਰੱਖਿਓ, ਗੁਰੂ ਗ੍ਰੰਥ ਸਾਹਿਬ ਵਿੱਚ ਭਗਤ ਰਵਿਦਾਸ ਮਹਾਰਾਜ ਜੀ ਦੇ ਚਾਲੀ ਸ਼ਬਦ ਨੇ। ਮੈਂ ਉਹਨਾਂ ਦੀ ਬਾਣੀ 'ਚੋਂ ਅੱਜ ਗੱਲ ਕਰਕੇ ਜਾਵਾਂਗਾ। ਇੱਕ ਗੱਲ ਤਾਂ ਬੜੀ ਸਪਸ਼ਟ ਹੈ, ਇਹ ਇਹਨੂੰ ਧਿਆਨ ਨਾਲ ਸੁਣਿਓ, ਕਿਉਂਕਿ ਇਸ ਮਸਲੇ ਤੇ ਗੱਲ ਕਰਨੀ ਅੱਗ ਨੂੰ ਹੱਥ ਪਾਉਣ ਵਾਲੀ ਗੱਲ ਹੁੰਦੀ ਹੈ। ਜਿਸ ਬੰਦੇ ਨੂੰ ਬਾਣੀ ਦੀ ਸਮਝ ਨਹੀਂ, ਉਹ ਬਹੁਤ ਕੁਝ ਬੋਲ ਜਾਂਦਾ ਹੈ।
ਇਹ ਇਹ ਸਾਡੀ ਹਾਲਤ ਬਣ ਚੁੱਕੀ। ਤੇ ਅੱਜ ਸੱਚੀ ਤੁਹਾਨੂੰ ਦੱਸਾਂ, ਜਿਹੜਾ ਸੋਸ਼ਲ ਮੀਡੀਆ ਹੈ, ਮੈਨੂੰ ਸ਼ਬਦ ਨਹੀਂ ਵਰਤਣਾ ਚਾਹੀਦਾ, ਇਹਨੇ ਹਰ ਬੰਦੇ ਨੂੰ ਡਾਕਟਰ ਬਣਾ ਦਿੱਤਾ ਹੈ, ਹਰ ਬੰਦੇ ਨੂੰ ਹਕੀਮ ਬਣਾ ਦਿੱਤਾ ਹੈ, ਹਰ ਬੰਦੇ ਨੂੰ ਵਿਦਵਾਨ ਬਣਾ ਦਿੱਤਾ ਹੈ, ਹਰ ਬੰਦੇ ਨੂੰ ਲੀਡਰ ਬਣਾ ਦਿੱਤਾ ਹੈ। ਬਾਕੀ ਛੱਡੋ, ਹਰ ਬੰਦਾ ਅੱਜ ਬਿਨਾਂ ਪੈਸਿਆਂ ਤੇ ਪੜ੍ਹਾਈ ਤੋਂ ਜੱਜ ਬਣ ਕੇ ਫੈਸਲੇ ਦੇ ਰਿਹਾ ਕਿ ਫਲਾਣਾ ਬੰਦਾ ਚੰਗਾ ਹੈ, ਫਲਾਣਾ। ਅਸੀਂ ਅਸੀਂ ਹਉਮੈ 'ਚ ਜੀ ਰਹੇ ਹਾਂ, ਮੈਨੂੰ ਬਖਸ਼ ਦਿਆ ਜੇ। ਅਸੀਂ ਕਿਸੇ ਬੰਦੇ ਦੇ ਵਿਰੋਧ ਵਿੱਚ ਕੋਈ ਲਿਖਦਾ ਹੈ ਜਿਹੜਾ ਸਾਡਾ ਵਿਰੋਧੀ ਹੈ, ਉਦੋਂ ਅਸੀਂ ਖੁਸ਼ ਹੁੰਨੇ ਹਾਂ। ਜਦੋਂ ਸਾਡੇ ਵਿਰੋਧ ਵਿੱਚ ਲਿਖਦਾ, ਉਦੋਂ ਆਪਾਂ ਤੜਫਦੇ ਹਾਂ। ਇਹ ਚੀਜ਼ ਹਉਮੈ ਦੇ ਇੱਕ ਰੂਪ ਹੈ ਜੀ। ਮੇਰੇ ਮਨ 'ਚ ਸੀ ਅੱਜ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਸਭ ਤੋਂ ਪਹਿਲਾਂ ਭਗਤ ਹੈ ਕੌਣ, ਭਗਤ ਕਿਸ ਨੂੰ ਕਹਿੰਦੇ ਆ? ਇਹ ਧਿਆਨ ਦੇ ਕੇ ਸੁਣਿਓ ਜੀ ਮਾੜਾ ਜਿਹਾ। ਜਦੋਂ ਅਸੀਂ ਭਗਤ ਸ਼ਬਦ ਪੜ੍ਹਦੇ ਆ, ਅਸੀਂ ਸਿੱਧੇ ਅਰਥ ਕਰ ਦਿੰਦੇ ਆ ਭਗਤ ਦਾ ਅਰਥ ਹੈ ਜੀ ਭਗਤੀ ਕਰਨ ਵਾਲਾ। ਪਰ ਮੈਂ ਆਪ ਨੂੰ ਬੇਨਤੀ ਕਰਾਂਗਾ, ਇੱਕ ਤਾਂ ਹਰ ਭਗਤ ਲਫ਼ਜ਼ ਦਾ ਅਰਥ ਭਗਤੀ ਕਰਨ ਵਾਲਾ ਨਹੀਂ। ਜਿਵੇਂ ਇੱਕ ਸ਼ਬਦ ਆਉਂਦਾ ਹੈ ਭੱਬਾ ਗੱਗਾ ਤੱਤੇ ਨੂੰ ਔਂਕੜ, ਭਗਤ। ਇੱਕ ਸ਼ਬਦ ਆਉਂਦਾ ਹੈ ਭੱਬਾ ਗੱਗਾ ਤੱਤੇ ਨੂੰ ਸਿਹਾਰੀ, ਭਗਤ। ਇੱਕ ਸ਼ਬਦ ਆਉਂਦਾ ਹੈ ਭੱਬਾ ਗੱਗਾ ਤੱਤੇ ਨੂੰ ਤੱਤਾ ਮੁਕਤਾ। ਇਹ ਤਿੰਨ ਸ਼ਬਦ ਆਉਂਦੇ ਨੇ ਭਗਤ ਰੂਪ ਚ। ਦੂਜਾ ਸ਼ਬਦ ਬਾਣੀ ਚ ਆਉਂਦਾ ਭਗਤਾਂ। ਤੀਜਾ ਸ਼ਬਦ ਆਉਂਦਾ ਭਗਤਾਹ। ਮੇਰੀ ਅਰਜ਼ ਹੈ, ਭਗਤ ਦੇ ਲਫ਼ਜ਼ੀ ਅਰਥ ਕੀ ਨੇ? ਕਿਉਂਕਿ ਗੁਰੂ ਗ੍ਰੰਥ ਸਾਹਿਬ ਤਾਂ ਅਰਥ ਜਿਹੜੇ ਦੱਸਣਗੇ ਉਹ ਕਮਾਲ ਦੇ। ਭਗਤ ਤਿੰਨ ਅੱਖਰ ਨੇ, ਭੱਬਾ ਗੱਗਾ ਤੱਤਾ। ਇਹਦਾ ਅਰਥ ਅਸੀਂ ਕਰਨੇ ਆ ਭਗਤੀ ਕਰਨ ਵਾਲਾ ਚੰਗਾ ਬੰਦਾ। ਪਰ ਗੁਰੂ ਗ੍ਰੰਥ ਸਾਹਿਬ ਵਿੱਚ ਇਸ ਸ਼ਬਦ ਦੇ ਸਭ ਤੋਂ ਪਹਿਲਾਂ ਜਿਹੜੇ ਅਰਥ ਨੇ ਪਰਿਭਾਸ਼ਿਕ ਅਰਥ ਨੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਕੋਸ਼ਗਤ ਅਰਥ ਨਹੀਂ ਮਿਲਨੇ। ਕੋਸ਼ਗਤ ਅਰਥ ਦਾ ਮਤਲਬ ਹੁੰਦਾ ਹੈ ਕਿ ਮੰਨ ਲਓ ਅੱਜ ਕੋਈ ਸ਼ਬਦ ਆਪਾਂ ਮੈਂ ਬੋਲਿਆ ਭਗਤ, ਤੁਸੀਂ ਇੱਕੋ ਦਮ ਨੈਟ ਤੋਂ ਮਹਾਨ ਕੋਸ਼ ਖੋਲ ਸਕਦੇ ਹੋ, ਕੋਈ ਡਿਕਸ਼ਨਰੀ ਖੋਲ ਸਕਦੇ ਹੋ, ਇਹ ਜੋ ਬੋਲ ਰਿਹਾ ਹੈ ਅਰਥ ਠੀਕ ਨੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਕੋਸ਼ਗਤ ਅਰਥ ਨਹੀਂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਉਹਨਾਂ ਸ਼ਬਦਾਂ ਦੀ ਪਰਿਭਾਸ਼ਾ ਦਿੱਤੀ ਹੈ, ਡੈਫੀਨੇਸ਼ਨ ਦਿੱਤੀ ਹੈ। ਹੁਣ ਮੈਂ ਸ਼ਬਦ ਵਰਤਿਆ ਭਗਤ, ਕਿਉਂਕਿ ਹਰ ਸ਼ਬਦ ਦੀ ਪਰਿਭਾਸ਼ਾ ਹੈ ਜੀ, ਉਹ ਪਰਿਭਾਸ਼ਾ ਸੱਚੀ ਤੁਹਾਨੂੰ ਦੱਸਾਂ ਆਮ ਕੋਸ਼ਾਂ ਤੋਂ ਵੱਖਰੀ ਹੈ। ਦੋ ਚਾਰ ਮੈਂ ਪ੍ਰਮਾਣ ਦਿਆਂਗਾ ਤੇ ਮੇਰਾ ਇੱਕ ਸੁਭਾਅ ਹੈ, ਕਿਉਂਕਿ ਜਦੋਂ ਮੈਂ ਪਿਛਲੇ ਸਾਲ ਵੀ ਤੁਹਾਨੂੰ ਕਹਿ ਕੇ ਗਿਆ ਸਾਂ ਕਿ ਆਪ ਜੀ ਹਰ ਸਾਲ ਕਿੰਨੀ ਸੰਗਤ ਇਕੱਠੀ ਹੁੰਦੀ ਹੈ, ਲੰਗਰ ਚੱਲਦੇ ਨੇ, ਕਿੰਨੀ ਦੂਰ ਤੋਂ ਆਉਂਦੇ ਆਪਾਂ। ਪਰ ਸੱਚ ਇਹ ਜੇ ਇਹਨਾਂ ਸਮਾਗਮਾਂ ਦਾ ਲਾਭ ਤਾਂ ਹੈ ਜੇ ਆਪਾਂ ਸੁਣਨ ਵਾਲੇ ਤੇ ਕਹਿਣ ਵਾਲੇ ਪ੍ਰੈਕਟੀਕਲ ਤੌਰ ਤੇ ਜ਼ਿੰਦਗੀ ਜੀਣ ਲੱਗ ਪਏ। ਸਾਡੇ ਬਾਰੇ ਕਿਹੜਾ ਬੰਦਾ ਕੀ ਪਰਿਭਾਸ਼ਾ ਨਿਰਧਾਰਤ ਕਰਦਾ ਉਹਦਾ ਪਰਵਾਹ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਦੁਨੀਆ ਦਾ ਸੁਭਾਅ ਹੈ। ਪਰ ਮੇਰੀ ਬੇਨਤੀ ਹੈ, ਜੇ ਆਪ ਜੀ ਸੰਗਤ ਜੀ ਖੁਦ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪਾਠ ਕਰੋਗੇ ਤੇ ਸ਼ਬਦ ਦੀ ਕਥਾ ਦਾ ਆਨੰਦ ਵੱਖਰਾ ਆਵੇਗਾ, ਤੇ ਜੇ ਖੁਦ ਬਾਣੀ ਦਾ ਪਾਠ ਨਹੀਂ ਕਰਾਂਗੇ ਤੇ ਭਾਵੇਂ ਜਿੰਨਾ ਮਰਜ਼ੀ ਵਿਦਵਾਨ ਲਾਇਓ, ਜੋ ਮਰਜ਼ੀ ਬੋਲੀ ਜਾਏ, ਆਪਾਂ ਕਹਾਂਗੇ ਪਤਾ ਨਹੀਂ ਤੁਕਾਂ ਕੁਝ ਬੋਲਦਾ ਸੀ, ਸਿਰ ਤੋਂ ਉੱਤੇ ਨਿਕਲ ਗਈਆਂ। ਇਸ ਤਰ੍ਹਾਂ ਹੀ ਸੁਣਨ ਨੂੰ ਮਿਲਦਾ। ਮੈਂ ਅਰਜ਼ ਕਰਾਂਗਾ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਹਰ ਸ਼ਬਦ ਦੇ ਪਰਿਭਾਸ਼ਿਕ ਅਰਥ ਨੇ। ਹੁਣ ਮੰਨ ਲਓ ਸ਼ਬਦ ਹੈ ਪੰਡਿਤ, ਅਸੀਂ ਵਰਤਨੇ ਆ। ਆਮ ਤੌਰ ਤੇ ਲੋਕ ਪੰਡਿਤ ਕਹਿੰਦੇ ਆ, ਪਰ ਗੁਰੂ ਗ੍ਰੰਥ ਸਾਹਿਬ ਵਿੱਚ ਜ਼ਿਆਦਾਤਰ ਸ਼ਬਦ ਪੰਡਿਤ ਆਇਆ ਹੈ, ਸਿਹਾਰੀ ਲੱਗੀ ਹੈ। ਸਾਨੂੰ ਕੋਈ ਪੁੱਛੇ ਜੀ ਪੰਡਿਤ ਕੌਣ ਹੁੰਦਾ ਹੈ, ਤੇ ਆਪਾਂ ਇੱਕੋ ਦਮ ਹਿੰਦੂ ਧਰਮ ਦੇ ਪੁਰੋਹਿਤ ਵੱਲ ਚਲੇ ਜਾਂਗੇ ਜੀ। ਪੰਡਿਤ ਉਹ ਹੁੰਦਾ ਜਿਹੜਾ ਮਰਨੇ ਪਰਨੇ ਦਾ ਸਾਰੇ ਧਰਮ ਦੀਆਂ ਕਿਰਿਆ ਕਰਦਾ। ਪਰ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੀਏ ਜੀ ਪੰਡਿਤ ਕੌਣ ਹੈ, ਤੇ ਗੁਰੂ ਗ੍ਰੰਥ ਸਾਹਿਬ ਦੇਖੋ ਸੁਖਮਨੀ ਸਾਹਿਬ ਚ ਕਹਿੰਦੇ ਆ, ਸੋ ਪੰਡਿਤ ਜੋ ਮਨ ਪਰਬੁੱਧ ਹੈ, ਰਾਮ ਨਾਮ ਆਤਮ ਮੈਂ ਸੋਧੈ, ਰਾਮ ਨਾਮ ਸਾਰ ਰਸ ਪੀਵੈ, ਉਸ ਪੰਡਿਤ ਕੈ ਉਪਦੇਸ਼ ਜਗ ਜੀਵੈ। ਕਮਾਲ ਦੀ ਪਰਿਭਾਸ਼ਾ ਦੇ ਦਿੱਤੀ। ਹੁਣ ਜੇ ਕੋਈ ਮੈਨੂੰ ਪੁੱਛੇ ਜੀ ਬ੍ਰਾਹਮਣ ਕੌਣ, ਅਸਲ ਤੇ ਇਹ ਸ਼ਬਦ ਅਸੀਂ ਸੁਣਨ ਨੂੰ ਵੀ ਤਿਆਰ ਕੋਈ ਨਹੀਂ ਅੱਜ ਕੱਲ੍ਹ, ਵਿਆਖਿਆ ਇਸ ਢੰਗ ਨਾਲ ਹੁੰਦੀ ਪਈ ਹੈ ਜੀ। ਬ੍ਰਾਹਮਣ ਕੌਣ? ਅਸੀਂ ਕਹਾਂਗੇ ਜੀ ਚਾਰ ਵਰਨ ਨੇ, ਖੱਤਰੀ, ਬ੍ਰਾਹਮਣ, ਸ਼ੂਦਰ ਤੇ ਵੈਸ਼। ਗੁਰੂ ਗ੍ਰੰਥ ਸਾਹਿਬ ਦੇ ਵੱਖਰੇ ਅਰਥ ਕਰਨਗੇ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ, ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਇੱਕ ਸ਼ਬਦ ਹੈ ਬ੍ਰਹਮ, ਬ੍ਰਹਮ ਦਾ ਅਰਥ ਹੈ ਪ੍ਰਮਾਤਮਾ, ਤੇ ਬ੍ਰਾਹਮਣ ਦਾ ਅਰਥ ਕੇਵਲ ਜਨੇਊ ਨਹੀਂ, ਬ੍ਰਾਹਮਣ ਦਾ ਅਰਥ ਗੁਰਮਤਿ ਵਿੱਚ ਹੋਵੇ ਕਿ ਜਿਸ ਬੰਦੇ ਦੀ ਸਾਂਝ ਰੱਬ ਦੇ ਨਾਲ ਪੈ ਗਈ ਹੈ। ਕਬੀਰ ਸਾਹਿਬ ਦਾ ਸ਼ਬਦ ਹੈ, ਉਹ ਕਹਿੰਦੇ ਨੇ ਕਹੋ ਕਬੀਰ ਜੋ ਬ੍ਰਹਮ ਵਿਚਾਰੈ ਸੋ ਬ੍ਰਾਹਮਣ ਕਹੀਏ ਤਾਂ ਹਮਾਰੇ। ਸਾਡੇ ਵਿੱਚ ਬ੍ਰਾਹਮਣ ਉਹਨੂੰ ਕਿਹਾ ਜਾਂਦਾ ਜਿਹੜਾ ਬ੍ਰਹਮ ਦੀ ਵਿਚਾਰ ਕਰਦਾ। ਮੈਂ ਆਪ ਦਾ ਥੋੜਾ ਜਿਹਾ ਟਾਈਮ ਲੈ ਰਿਹਾ, ਆਉਣਾ ਮੈਂ ਭਗਤ ਰਵਿਦਾਸ ਜੀ ਦੇ ਇੱਕ ਦੋ ਸ਼ਬਦ ਤੁਹਾਡੇ ਨਾਲ ਸਾਂਝੇ ਕਰਨੇ। ਅਗਲੀ ਗੱਲ ਹੁਣ ਇਹ ਸ਼ਬਦ ਹੈ ਜੀ ਮੁਸਲਮਾਨ ਕੌਣ। ਹੁਣ ਇਸਲਾਮ ਵਿੱਚ ਪੁੱਛੋ, ਉਹ ਕਹਿਣਗੇ ਮੁਸਲਮਾਨ ਉਹ ਜਿਹਨੇ ਨਬੀ ਦਾ ਕਲਮਾ ਪੜ੍ਹਿਆ ਹੈ, ਜਿਹਨੇ ਲਾ ਇਲਾਹਾ ਇল্লাল্ਲਾਹ ਮੁਹੰਮਦ ਰਸੂਲੁੱਲਾਹ ਪੜ੍ਹਿਆ ਹੈ। ਮੁਸਲਮਾਨ ਉਹ ਜਿਹੜਾ ਪੰਜ ਵਕਤ ਦਾ ਨਮਾਜ਼ੀ ਹੈ, ਮੁਸਲਮਾਨ ਉਹ ਜਿਹੜਾ ਜ਼ਕਾਤ ਕੱਢਦਾ ਹੈ, ਮੁਸਲਮਾਨ ਉਹ ਜਿਹੜਾ ਹਜ ਕਰਦਾ ਹੈ, ਮੁਸਲਮਾਨ ਉਹ ਜਿਹੜਾ ਕੁਰਾਨ ਦੇ ਉੱਤੇ ਭਰੋਸਾ ਕਰਦਾ ਹੈ, ਕੁਰਾਨ ਨੂੰ ਰੱਬ ਦੀ ਕਿਤਾਬ ਮੰਨਦਾ ਹੈ। ਅਸੀਂ ਇਹ ਕਹਾਂਗੇ, ਇਹ ਇਸਲਾਮ ਵਾਲੇ ਵੀਰ ਇਹ ਕਹਿਣਗੇ। ਤੇ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਬਈ ਮੁਸਲਮਾਨ ਕੌਣ, ਤੇ ਮਹਾਰਾਜ ਜਿਹੜੀ ਪਰਿਭਾਸ਼ਾ ਦਿੰਦੇ ਨੇ ਬੜੇ ਕਮਾਲ ਦੀ ਹੈ। ਉਹ ਪਰਿਭਾਸ਼ਾ ਹੈ ਮਿਹਰ ਮਸੀਤ, ਸਿਦਕ ਮੁਸੱਲਾ, ਹੱਕ ਹਲਾਲ ਕੁਰਾਨ, ਸਰਮ ਸੁੰਨਤ, ਸੀਲ ਰੋਜ਼ਾ, ਹੋ ਹੋ ਮੁਸਲਮਾਨ। ਮੈਂ ਜ਼ਿਆਦਾ ਡਿਟੇਲ 'ਚ ਨਹੀਂ ਜਾਵਾਂਗਾ, ਇੱਕ ਤੋਕੇ ਗੁਰੂ ਗ੍ਰੰਥ ਸਾਹਿਬ 'ਚ ਮੁਸਲਮਾਨ ਮੋਮ ਦਿਲ ਹੋਵੇ, ਅੰਤਰ ਕੀ ਮਲ ਦਿਲ ਤੇ ਖੋਵੇ। ਕਹਿੰਦੇ ਨੇ ਮੁਸਲਮਾਨ ਦੀ ਪਰਿਭਾਸ਼ਾ ਇਹ ਵੇ ਕਿ ਜਿਵੇਂ ਮੋਮਬੱਤੀ ਬਲ ਕੇ ਆਪਣੇ ਆਪ ਨੂੰ ਪਿਘਲਾ ਕੇ ਲੋਕਾਂ ਨੂੰ ਚਾਨਣ ਦਿੰਦੀ ਏ, ਬਾਬਾ ਜੀ ਕਹਿੰਦੇ ਮੁਸਲਮਾਨ ਤਾਂ ਉਹ ਵੇ ਜਿਹੜਾ ਆਪਣਾ ਆਪ ਵਾਰ ਕੇ ਲੋਕਾਂ ਨੂੰ ਰੂਹਾਨੀ ਚਾਨਣ ਦਿੰਦਾ ਹੋਵੇ। ਮੈਨੂੰ ਦੱਸੋ ਇਹ ਪਰਿਭਾਸ਼ਾ ਕਿਤੇ ਮਿਲੇਗੀ ਜੀ? ਮੈਂ ਤਾਂ ਕਿਹਾ ਪੰਡਤ ਦੀ ਪਰਿਭਾਸ਼ਾ ਵੱਖਰੀ, ਬ੍ਰਾਹਮਣ ਦੀ ਪਰਿਭਾਸ਼ਾ ਵੱਖਰੀ, ਮੁਸਲਮਾਨ ਦੀ ਪਰਿਭਾਸ਼ਾ ਵੱਖਰੀ। ਇੱਥੋਂ ਤੱਕ ਆਪਾਂ ਗ੍ਰਸਤੀ ਬੈਠੇ ਤਕਰੀਬਨ ਆਪਾਂ ਸਾਰੇ ਬੱਚਿਆਂ ਵਾਲੀ ਆ ਨਾ ਜੀ। ਸਾਨੂੰ ਕੋਈ ਪੁੱਛੇ ਜੀ ਗ੍ਰਸਤੀ ਦੀ ਪਰਿਭਾਸ਼ਾ ਕੀ ਹੈ, ਅਸੀਂ ਸਾਰੇ ਕਹਿੰਦੇ ਹਾਂ ਮਹਾਰਾਜ ਨੇ ਗ੍ਰਸਤ ਧਰਮ ਦਿੱਤਾ, ਪਰ ਇਹ ਖੁੱਲ੍ਹ ਨਹੀਂ ਦਿੱਤੀ ਵੀ ਗ੍ਰਸਤ ਦਾ ਮਤਲਬ ਇਹ ਨਹੀਂ ਕਿ ਮਰਦੇ ਦਮ ਤੱਕ ਵਾਸ਼ਨਾ ਵਿੱਚ ਹੀ ਲਪਟ ਰਹੇ।
ਅਸੀਂ ਗ੍ਰਿਹਸਤ ਦੇ ਅਰਥ ਕਰਨੇ, ਮਹਾਰਾਜ ਨੇ ਗ੍ਰਿਹਸਤੀ ਬਣਾ ਦਿੱਤਾ ਜੀ। ਇਹਦਾ ਮਤਲਬ ਨਹੀਂ ਕਿ ਸਰਟੀਫਿਕੇਟ ਮਿਲ ਗਿਆ ਕਿ ਤੁਸੀਂ ਆਪਣੀ ਵਾਸ਼ਨਾ ਨੂੰ ਕਾਬੂ ਨਹੀਂ ਕਰਨਾ। ਨਹੀਂ ਪਿਆਰਿਓ, ਗੁਰੂ ਗ੍ਰੰਥ ਸਾਹਿਬ ਕਹਿੰਦੇ ਆ ਗ੍ਰਿਹਸਤੀ ਹੋਵੇ, ਚਾਹੇ ਪਤਨੀ ਹੈ, ਚਾਹੇ ਪਤੀ ਹੈ, ਚਾਹੇ ਮੇਲ ਹੈ, ਚਾਹੇ ਫੀਮੇਲ ਹੈ, ਗ੍ਰਿਹਸਤੀ ਹੋਵੇ ਜਿਹੜਾ ਗ੍ਰਿਹਸਤ ਵਿੱਚ ਰਹਿੰਦਾ ਹੋਇਆ ਮਰਦੇ ਸਮੇਂ ਤੋਂ ਪਹਿਲਾਂ ਜਿਉਂਦੇ ਜੀ ਆਪਣੀਆਂ ਇੰਦਰੀਆਂ ਉੱਤੇ ਕਾਬੂ ਪਾ ਜਾਂਦਾ। ਗ੍ਰਿਹਸਤ ਦਾ ਅਰਥ ਇਹ ਨਹੀਂ ਕਿ ਇੰਦਰੀਆਂ ਦੇ ਵਾਸ਼ਨਾ ਦੀ ਖੁੱਲ੍ਹ ਹੈ। ਗੁਰੂ ਗ੍ਰੰਥ ਸਾਹਿਬ ਸ਼ਬਦ ਹੈ, ਸੋ ਗਿਰਹੀ ਜੋ ਨਿਗ੍ਰਹ ਕਰੈ, ਨਿਗ੍ਰਹ ਦਾ ਅਰਥ ਹੈ ਰੋਕਣਾ। ਗ੍ਰਿਹਸਤੀ ਉਹ ਹੈ ਜਿਹੜਾ ਆਪਣੀਆਂ ਇੰਦਰੀਆਂ ਨੂੰ ਕਾਬੂ ਕਰ ਗਿਆ। ਪਿਆਰਿਓ, ਮੈਂ ਕਹਿ ਦਿਆਂ ਗੁਰੂ ਸਾਹਿਬ ਨੇ ਗ੍ਰਿਹਸਤ ਕਿਹਾ ਖੁੱਲ੍ਹਾ ਹੈ, ਪਰ ਮੇਰੀਆਂ ਆ ਦੋ ਚਮਕਦੀਆਂ ਅੱਖਾਂ ਤਾਂ ਕੰਟਰੋਲ ਨਹੀਂ ਹੋਈਆਂ। ਇਹ ਲੋਕਾਂ ਦੇ ਚਿਹਰੇ ਦੇਖ ਕੇ ਕਿਸੇ ਨੂੰ ਮਿੱਤਰ ਕਿਸੇ ਨੂੰ ਦੁਸ਼ਮਣ, ਤੇ ਮੈਂ ਕਹੀ ਜਾਂ ਜੀ ਮੈਂ ਤਾਂ ਗ੍ਰਿਹਸਤੀ ਹਾਂ ਜੀ। ਇਹਦਾ ਮਤਲਬ ਇਹਦੇ ਅਰਥ ਮਤ ਕਰੀਏ, ਗ੍ਰਿਹਸਤੀ ਦਾ ਅਰਥ ਵਾਸਨਾ ਵਿੱਚ ਲੁਪਤ। ਸੋ ਗਿਰਹੀ ਜੋ ਨਿਗ੍ਰਹ ਕਰੈ, ਗ੍ਰਿਹਸਤੀ ਹੋਵੇ ਜਿਹੜਾ ਆਪਣੀਆਂ ਇੰਦਰੀਆਂ ਤੇ ਕਾਬੂ ਪਾਏ, ਜਪ ਤਪ ਸੰਯਮ ਭੀਖਿਆ ਕਰੈ। ਪਿਆਰਿਓ, ਗ੍ਰਿਹਸਤੀ ਉਹ ਹੈ ਜਿਹੜਾ ਪ੍ਰਮਾਤਮਾ ਦੇ ਦਰ ਤੋਂ ਜਪ ਦਾ, ਤਪ ਦਾ, ਇੰਦਰੀਆਂ ਦੇ ਸੰਯਮ ਦੀ ਖੈਰ ਮੰਗੇ। ਜਪ ਤਪ ਸੰਯਮ ਭੀਖਿਆ ਕਰੈ, ਪੁੰਨ ਦਾਨ ਕਾ ਕਰੈ ਸਰੀਰ, ਸੋ ਗਿਰਹੀ ਗੰਗਾ ਕਾ ਨੀਰ। ਉਹ ਬੰਦਾ ਅਬੇ ਕਰਿਓ ਠੀਕ, ਉਹ ਬੰਦਾ ਗੰਗਾ ਦੇ ਪਾਣੀ ਦੀ ਤਰ੍ਹਾਂ ਪਵਿੱਤਰ ਹੈ। ਇੱਕ ਉਦਾਹਰਨ ਦਿੱਤੀ, ਜਿਹੜਾ ਬੰਦਾ ਜਿਉਂਦੇ ਜੀ ਆਪਣੀਆਂ ਇੰਦਰੀਆਂ ਨੂੰ ਕਾਬੂ ਕਰ ਜਾਂਦਾ। ਗੁਰਮੁਖੋ, ਮੈਂ ਤਾਂ ਥੋੜਾ ਜਿਹਾ ਇਹ ਇਹ ਲੈ ਲਿਆ ਵੀ ਗੁਰੂ ਗ੍ਰੰਥ ਸਾਹਿਬ ਦਾ ਤੇ ਖਜ਼ਾਨਾ ਇਹ ਵੇ ਜੀ। ਤੇ ਮੈਂ ਪਿਛਲੇ ਸਾਲ ਇੱਕ ਬੇਨਤੀ ਕਰਕੇ ਗਿਆ ਸਾਂ ਆਪ ਨੂੰ, ਮੈਂ ਅੱਜ ਇਸ ਸਾਲ ਵੀ ਇਹ ਕਹਿਣਾ, ਗੁਰੂ ਗ੍ਰੰਥ ਸਾਹਿਬ ਦੇ ਚੌਦਾਂ ਸੌ ਤੀਹ ਅੰਗ ਨੇ ਜੀ, ਜਿਹੜਾ ਹੁਣ ਸਰੂਪ ਹੈ। ਜਿਹੜਾ ਦਰਬਾਰ ਸਾਹਿਬ ਰੋਜ਼ ਪ੍ਰਕਾਸ਼ ਹੁੰਦਾ ਉਹਦੇ ਚੌਦਾਂ ਸੌ ਤੀਹ ਅੰਗ ਨਹੀਂ, ਉਹ ਘੱਟ ਵੱਧ ਹੋ ਸਕਦੇ ਆ, ਪਰ ਬਾਣੀ ਘੱਟ ਵੱਧ ਨਹੀਂ। ਕਈ ਵਾਰੀ ਸੰਗਤ ਕਹਿੰਦੀ ਹੈ ਜੀ ਉਹ ਸਿੰਘ ਸਾਹਿਬ ਨੇ ਜਿਹੜਾ ਹੁਕਮਨਾਮਾ ਲਿਆ ਉਹ ਤਾਂ ਵਿਚਕਾਰੋਂ ਆਇਆ। ਨਹੀਂ ਪਿਆਰਿਓ, ਚੇਤੇ ਰੱਖਿਓ, ਜਦੋਂ ਹੱਥ ਨਾਲ ਕਲਮ ਨਾਲ ਸਰੂਪ ਲਿਖਿਆ ਜਾਂਦਾ ਹੈ ਨਾ, ਜੇ ਤਾਂ ਲਿਖਾਰੀ ਦੀ ਕਲਮ ਹੋਵੇ ਮੋਟੀ, ਉਹ ਅੱਖਰ ਵੱਡੇ ਲਿਖੇਗੀ, ਤੇ ਕੁਦਰਤੀ ਤੌਰ ਤੇ ਜਿੰਨੀ ਲਿਖਾਈ ਵੱਡੀ ਹੋਵੇਗੀ, ਅੱਖਰ ਵੱਡਾ ਹੋਵੇਗਾ, ਓਨਾ ਕਾਗਜ਼ ਜ਼ਿਆਦਾ ਲੱਗੇਗਾ। ਉਹ ਸ਼ਬਦ ਵਿਚਕਾਰ ਵੀ ਜਾ ਸਕਦਾ ਜਿਹੜਾ ਇੱਥੇ। ਅੰਜ ਅਸੀਂ ਕਹਿੰਦੇ ਨੇ ਚੌਦਾਂ ਸੌ ਤੀਹ ਅੰਗ, ਗੁਰਦੇਵ ਨੇ ਅੰਗ ਨਿਰਧਾਰਤ ਨਹੀਂ ਕੀਤੇ, ਜਿੰਨੀ ਕੋਈ ਸਮਝ ਮੈਨੂੰ ਹੈ। ਇਹ ਅੰਗ ਉਦੋਂ ਨਿਰਧਾਰਤ ਕੀਤੇ ਗਏ ਜਦੋਂ ਮਸ਼ੀਨੀ ਛਪਾਈ ਆਈ ਹੈ। ਚੌਦਾਂ ਸੌ ਤੀਹ ਅੰਗ ਨੇ। ਚਲੋ ਅੱਜ ਪਾਠ ਕਰ ਰਹੇ ਹਾਂ। ਅਖੰਡ ਪਾਠ ਸਾਹਿਬ ਅੜਤਾਲੀ ਘੰਟਿਆਂ ਸੰਪੂਰਨਤਾ ਹੋ ਜਾਂਦੀ ਹੈ। ਕਈ ਵਾਰੀ ਕਈ ਸੱਜਣ ਕਹਿੰਦੇ ਆ ਅਖੰਡ ਪਾਠ ਸਾਹਿਬ ਦੀ ਪ੍ਰਾਰੰਭਤਾ ਕਿੱਥੋਂ ਹੋਈ? ਮੈਂ ਆਪ ਨੂੰ ਅਰਜ਼ ਕਰਾਂ, ਗਿਆਨੀ ਗਿਆਨ ਸਿੰਘ ਹੁਣਾਂ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨਤਾ ਹੋ ਗਈ ਦਮਦਮਾ ਸਾਹਿਬ, ਉੱਥੇ ਅਖੰਡ ਪਾਠ ਸਾਹਿਬ ਕਰਨ ਦਾ ਜ਼ਿਕਰ ਕੀਤਾ ਗਿਆ। ਇੱਕ ਹੋਰ, ਜਦੋਂ ਬਾਬਾ ਦੀਪ ਸਿੰਘ ਜੀ ਦਮਦਮਾ ਸਾਹਿਬ ਖਬਰ ਮਿਲਦੀ ਹੈ, ਮੈਂ ਸਰੋਤ ਤੋਂ ਬਿਨਾਂ ਗੱਲ ਨਹੀਂ ਕਰ ਰਿਹਾ, ਖਬਰ ਮਿਲਦੀ ਹੈ ਕਿ ਹਰਮੰਦਰ ਸਾਹਿਬ ਦੀ ਬੇਅਦਬੀ ਤੈਮੂਰ ਸ਼ਾਹ ਦੇ ਕਹਿਣ ਤੇ ਜਹਾਨ ਖਾਂ ਕੀਤੀ ਹੈ, ਉਸ ਵਕਤ ਕਿਹਾ ਜਾਂਦਾ ਹੈ ਕਿ ਬਾਬਾ ਦੀਪ ਸਿੰਘ ਜੀ ਅਖੰਡ ਪਾਠ ਸਾਹਿਬ ਕਰਕੇ ਦਮਦਮਾ ਸਾਹਿਬ ਤੋਂ ਚੱਲੇ। ਇਹ ਇਹ ਜ਼ਿਕਰ ਮਿਲਦਾ ਸਾਨੂੰ ਇਤਿਹਾਸ ਵਿੱਚ। ਪਰ ਅੜਤਾਲੀ ਘੰਟੇ ਤਕਰੀਬਨ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਜਾਂਦੇ ਹਾਂ ਜੀ। ਜੇ ਪਾਠੀ ਸਿੰਘ ਸ਼ੁੱਧ ਪਾਠ ਵਾਲਾ ਹੋਵੇ, ਉਹਦੀ ਰਫ਼ਤਾਰ ਵੀ ਹੋਵੇ। ਪਰ ਮੈਂ ਇੱਕ ਬੇਨਤੀ ਕਰਨਾ ਉਹਨਾਂ ਗੁਰਸਿੱਖੋ, ਇਹ ਬੜੀ ਵਾਰੀ ਮੈਂ ਕਥਾ 'ਚ ਕਿਹਾ, ਮੈਂ ਅੱਜ ਵੀ ਰਿਪੀਟ ਕਰ ਰਿਹਾ, ਕਿ ਇੱਕ ਅੰਗ, ਇੱਕ ਅੰਗ ਮੈਂ ਕਹਿ ਰਿਹਾ, ਇੱਕ ਅੰਗ ਰੋਜ਼ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰੋ ਖੁਦ, ਤੇ ਚਾਰ ਸਾਲਾਂ 'ਚ ਪੂਰੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਹੋ ਜਾਂਦੇ ਆ। ਜੇ ਥੋੜਾ ਜਿਹਾ ਉਦਮ ਕਰ ਲਈਏ, ਚਾਰ ਅੰਗ ਸਿਰਫ ਸਿਰਫ ਚਾਰ ਅੰਗ ਪਾਠ ਰੋਜ਼ ਕਰੋ ਪਿਆਰਿਓ, ਇੱਕ ਸਾਲ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਹੋ ਜਾਣਗੇ। ਫਿਰ ਅਰਜ ਆਪਾਂ ਕੀ ਕਹਾਂਗੇ ਜੀ? ਲੜਦੇ ਜ਼ਰੂਰ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ। ਚਾਹੀਦਾ ਵੀ ਇਹ ਕਿ ਸਿੱਖ ਆਪਣੇ ਗੁਰੂ ਦੇ ਸਤਿਕਾਰ ਵਿੱਚ ਆਪਣਾ ਆਪ ਕੁਰਬਾਨ ਕਰਦਾ ਹੈ। ਪਰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਅਖਬਾਰਾਂ ਰੋਜ਼ ਕਿੰਨੀਆਂ ਪੜ੍ਹਦੇ ਆ? ਅੱਜ ਕਹਿੰਦੇ ਆ ਜੀ, ਆਮ ਲੋਕ ਕਹਿੰਦੇ ਸਮਾਂ ਨਹੀਂ। ਸਭ ਤੋਂ ਵੱਡਾ ਝੂਠ ਹੈ ਸਮਾਂ ਨਹੀਂ। ਅਨਪੜ੍ਹ ਤੋਂ ਅਨਪੜ੍ਹ ਬੰਦਾ ਵੀ, ਮੈਨੂੰ ਬਖਸ਼ ਦਿਆ ਜੇ, ਪੇਂਡੂ ਬੰਦੇ ਵੀ ਚੌਵੀ ਘੰਟਿਆਂ ਵਿੱਚ ਪੰਜ ਸੱਤ ਘੰਟੇ ਫੋਨ ਤੇ ਰਹਿੰਦੇ ਰਹਿੰਦੇ ਆ। ਮੈਂ ਪੰਜ ਸੱਤ ਘੰਟੇ ਤੋਂ ਘੱਟ ਗਿਆ, ਇਸ ਤੋਂ ਅੱਗੇ ਵੀ ਫੌਜਾਂ ਬੜੀਆਂ ਨੇ ਜਿਹੜੇ ਰਹਿੰਦੇ ਆ। ਜੇ ਪੰਜ ਸੱਤ ਘੰਟੇ ਨਾ ਕਹੋ, ਘੰਟਾ ਡੇਢ ਤਾਂ ਲੱਗਦਾ ਹੀ ਹੈ ਨਾ, ਕੋਈ ਟਾਮਾ ਟਾਮਾ ਬਚਿਆ ਹੋਵੇ। ਉਹ ਪਿਆਰਿਓ, ਚਾਰ ਅੰਗ ਗੁਰੂ ਗ੍ਰੰਥ ਸਾਹਿਬ ਦਾ ਪਾਠ ਅੱਠਾਂ ਮਿੰਟਾਂ 'ਚ ਹੋ ਜਾਂਦਾ ਹੈ। ਜੇ ਜ਼ਿਆਦਾ ਸਮਾਂ ਲਾਓ, ਚਾਰ ਅੰਗ ਵੀਹ ਮਿੰਟ 'ਚ, ਇਹ ਪੰਜ ਮਿੰਟ 'ਚ ਇੱਕ ਅੰਗ ਕਰੋ ਤੇ ਵੀਹ ਮਿੰਟਾਂ 'ਚ ਚਾਰ ਅੰਗ ਹੋ ਜਾਂਦੇ ਨੇ। ਜੇ ਚੌਵੀ ਘੰਟਿਆਂ ਵਿੱਚੋਂ ਵੀਹ ਮਿੰਟ ਕੱਢ ਕੇ ਇੱਕ ਸਾਲ ਬਾਅਦ ਤੁਸੀਂ ਦੇਖਿਓ ਅੰਦਰ ਕਿੱਡੀ ਕੁ ਵੱਡੀ ਤਬਦੀਲੀ ਆਉਂਦੀ ਹੈ। ਮੈਂ ਇਸ ਕਰਕੇ ਥੋੜਾ ਜਿਹਾ ਮੇਰਾ ਜ਼ੋਰ ਇੱਕੋ ਹੁੰਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿੱਦਣ ਸਿੱਖ ਪੜ੍ਹੇਗਾ, ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਜਿੱਦਣ ਡੁੱਬੇਗਾ, ਹਕੀਕਤ ਇਹ ਵੇ ਇਹਦੇ ਅੰਦਰ ਸ਼ਬਦ ਵੱਡੀ ਤਬਦੀਲੀ ਲਿਆਏਗਾ। ਮੈਂ ਫਿਰ ਉਸੇ ਗੱਲ ਤੇ ਆਉਣ ਲੱਗਾ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਭਗਤ ਦੀ ਪਰਿਭਾਸ਼ਾ ਕੀ ਹੈ। ਅਸੀਂ ਜਦੋਂ ਦੇਖੀਏ, ਹੁਣ ਮੈਂ ਸ਼ਬਦ ਪੜ੍ਹਿਆ ਕਿ ਭਗਤ ਨੂੰ ਔਂਕੜ ਲੱਗੀ, ਭਗਤ ਦੀ ਸਿਹਾਰੀ ਲੱਗੀ, ਇਹ ਚਲੋ ਅਰਥਾਂ ਨਾਲ ਸੰਬੰਧਿਤ ਹੈ। ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਵਿੱਚ ਭਗਤ ਸ਼ਬਦ ਦੀ ਪਰਿਭਾਸ਼ਾ ਬਾਬਾ ਫਰੀਦ ਸਾਹਿਬ ਨੇ ਦਿੱਤੀ ਹੈ ਜੀ। ਹਾਲਾਂਕਿ ਇਹ ਸ਼ਬਦ ਅਸੀਂ ਪੂਰਬ ਚ ਵਰਤਨੇ ਹਾਂ। ਬਾਬਾ ਫਰੀਦ ਸਾਹਿਬ ਉਹਨਾਂ ਦੀ ਕੁਝ ਰਚਨਾ ਮੈਨੂੰ ਫਾਰਸੀ ਵਿੱਚ ਵੀ ਮਿਲੀ ਹੈ, ਵੈਸੇ ਉਹ ਰਚਨਾ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨਹੀਂ। ਬਾਬਾ ਫਰੀਦ ਸਾਹਿਬ ਪਰਮਾਤਮਾ ਦੇ ਭਗਤ ਦੇ ਤਿੰਨ ਗੁਣ ਦੱਸਦੇ ਆ। ਗੁਣ ਤਾਂ ਭਗਤ ਦੇ ਬਹੁਤ ਨੇ, ਇਹਨਾਂ ਤਿੰਨ ਗੁਣਾਂ ਵਿੱਚੋਂ ਸਭ ਤੋਂ ਪਹਿਲਾਂ ਭਗਤ ਦਾ ਗੁਣ ਇਹ ਵੇ ਕਿ ਉਹ ਉੱਚੀ ਮੱਤ ਹੋਣ ਦੇ ਬਾਵਜੂਦ ਵੀ ਕਦੀ ਵੀ ਆਪਣੀ ਸਿਆਣਪ ਦਾ ਢੰਡੋਰਾ ਨਹੀਂ ਪਿੱਟਦਾ। ਮੱਤ ਉੱਚੀ ਹੈ ਪਰ ਸੱਚ ਇਹ ਵੀ ਉਹ ਨਿਮਰਤਾ ਵਿੱਚ ਰਹਿੰਦਾ ਹੈ। ਦੂਜੀ ਗੱਲ, ਤਾਕਤ ਉਹਦੇ ਕੋਲ ਇੰਨੀ ਹੈ ਕਿ ਸ਼ਬਦ ਕਹੇ ਤੇ ਪ੍ਰਮਾਤਮਾ ਵੀ ਕਹਿੰਦਾ ਮੈਂ ਧਰਤੀ ਉਲਟਾ ਸਕਦਾ। ਸਾਰੇ ਬਚਨ ਮੈਂ ਬਾਣੀ ਚੋਂ ਕਹਿ ਰਿਹਾ। ਆਪਣੇ ਪਿੰਡੇ ਤੇ ਸਭ ਕੁਝ ਜਰ ਜਾਂਦਾ ਹੈ, ਪਰ ਯਾਦ ਰੱਖਿਓ ਉਹ ਤਾਕਤ ਹੋਣ ਦੇ ਬਾਵਜੂਦ ਵੀ ਨਿਤਾਣਾ ਬਣ ਕੇ ਰਹਿੰਦਾ ਹੈ। ਤੀਸਰੀ ਭਗਤ ਦੀ ਪਰਿਭਾਸ਼ਾ ਇਹ ਵੇ ਕਿ ਉਸ ਕੋਲ ਅੱਧੀ ਤੋਂ ਅੱਧੀ ਰੋਟੀ ਕੀ ਪਿਆਰਿਓ, ਥੋੜੇ ਤੋਂ ਥੋੜਾ ਵੀ ਖਾਣ ਵਾਸਤੇ ਪਿਆ ਹੋਵੇ ਨਾ, ਉਹ ਥੋੜੇ ਤੋਂ ਥੋੜਾ ਵੀ ਵੰਡ ਦਿੰਦਾ ਹੈ। ਇਹ ਭਗਤ ਦੇ ਤਿੰਨ ਲੱਛਣ ਨੇ। ਮਤ ਹੁੰਦੀ ਹੋਏ ਇਆਣਾ, ਤਾਣ ਹੁੰਦਾ ਹੋਏ ਨਿਤਾਣਾ, ਅਣਖ ਹੁੰਦਾ ਆਪ ਵੰਡਾਏ, ਕੋਈ ਐਸਾ ਭਗਤ ਸਦਾਏ। ਇਹ ਬਾਬਾ ਫਰੀਦ ਸਾਹਿਬ ਦਾ ਸ਼ਲੋਕ ਹੈ। ਮੈਨੂੰ ਥੋੜਾ ਰਿਪੀਟ ਮੈਂ ਕਰ ਦੇਣਾ ਜੀ। ਮਤ ਹੁੰਦੀ ਹੋਏ ਇਆਣਾ, ਕਿ ਮਤ ਹੈ ਪਰ ਆਪਣੀ ਮਤ ਦਾ ਜ਼ਿਆਦਾ ਉਹ ਦਿਖਾਵਾ ਨਹੀਂ ਕਰਦਾ, ਮੈਂ ਆ ਵੀ ਜਾਣਨਾ, ਮੈਂ ਆ ਵੀ ਜਾਣਨਾ। ਇਹ ਗੱਲ ਯਾਦ ਰੱਖੋ ਤੁਸੀਂ ਸੱਜਣ ਬੈਠੇ ਹੋ ਸਾਰੇ, ਜਿਹੜਾ ਬੰਦਾ ਬੋਰਡਾਂ ਤੇ ਲਿਖ ਕੇ, ਥਾਂ ਥਾਂ ਤੇ ਬੋਲ ਕੇ, ਧਾਰਮਿਕ ਖੇਤਰ ਵਿੱਚ ਇਹ ਕਹੇ ਮੈਂ ਆਹ ਕੀਤਾ, ਮੈਂ ਇੰਨਾ ਚੰਗਾ ਵਾਂ, ਮੈਂ ਆਹ ਵਾਂ, ਤੇ ਮੈਂ ਤੁਹਾਨੂੰ ਸੱਚੀ ਦੱਸਾਂ, ਗੁਰੂ ਗ੍ਰੰਥ ਸਾਹਿਬ ਕਹਿੰਦੇ ਜਿਹੜਾ ਬੰਦਾ ਇਹੀ ਰੱਟ ਲਾਈ ਰੱਖੇ ਮੈਂ ਭਲਾ ਮੈਂ ਚੰਗਾ, ਕਹਿੰਦੇ ਮਹਾਰਾਜ ਕਹਿੰਦੇ ਤੁਹਾਨੂੰ ਲਿਖ ਕੇ ਦੇ ਦੇਣਾ, ਉਹ ਬੰਦੇ ਦੇ ਕੋਲ ਇੱਕ ਵੀ ਭਲਾਈ ਵਾਲਾ ਗੁਣ ਨਹੀਂ। ਮਹਾਰਾਜ ਨੇ ਸ਼ਬਦ ਵਰਤਿਆ, ਆਪਸ ਕੋ ਜੋ ਭਲਾ ਕਹਾਵੈ, ਅੱਗੇ ਤੋਂ ਕੀ ਹੈ ਜੀ, ਤਿਸੈ ਭਲਾਈ ਨਿਕਟ ਨਾ ਆਵੈ। ਹੁਣ ਇਦੋਂ ਵੱਡੀ ਮੇਰਾ ਖਿਆਲ ਹੈ ਮੈਂ ਕੋਈ ਪ੍ਰਮਾਣ ਨਹੀਂ ਦੇ ਸਕਦਾ। ਜਿਹੜਾ ਬੰਦਾ ਇਹ ਕਹਿੰਦਾ ਮੈਂ ਬੜਾ ਭਲਾ, ਗੁਰੂ ਅਰਜਨ ਦੇਵ ਕਹਿੰਦੇ ਝੂਠ ਬੋਲਦਾ ਹੈ, ਇਸ ਬੰਦੇ ਦੇ ਕੋਲ ਭਲਾਈ ਨਹੀਂ। ਆਪਸ ਕੋ ਜੋ ਭਲਾ ਕਹਾਵੈ ਤਿਸੈ ਭਲਾਈ ਨਿਕਟ ਨਾ ਆਵੈ। ਪਰ ਦੂਜੇ ਪਾਸੇ ਇੱਕ ਪੱਖ ਹੋਰ ਵੀ ਹੈ, ਆਪਸ ਕੋ ਜੋ ਜਾਣੈ ਨੀਚਾ ਸੋ ਗਣੀਐ ਸਭ ਤੇ ਉੱਚਾ। ਜਿਹੜਾ ਨਿਮਰਤਾ ਚ ਰਹਿੰਦਾ ਹੈ ਉਹ ਸਭ ਤੋਂ ਉੱਚਾ ਹੈ। ਜਿਹੜਾ ਇਹ ਸ਼ਬਦ ਵਰਤਦਾ ਮੈਂ ਬੜਾ ਭਲਾ ਵਾਂ, ਅੱਜ ਸੱਚੀ ਜੀ ਸਿੱਖੀ ਵਿੱਚ ਨਿਮਰਤਾ ਬੜੀ ਵੱਡੀ ਚੀਜ਼ ਹੈ, ਬਹੁਤ ਵੱਡੀ ਚੀਜ਼ ਹੈ। ਇਹ ਅੰਦਰ ਤਾਂ ਟਿਕਦੀ ਕੋਈ ਨਹੀਂ ਜੀ। ਅੱਜ ਤਕਰੀਬਨ ਮੈਂ ਲਫ਼ਜ਼ ਨੈਗੇਟਿਵ ਨਹੀਂ ਵਰਤਾਂਗਾ, ਜ਼ਿਆਦਾਤਰ ਸਾਡਾ ਇਹੀ ਜ਼ੋਰ ਲੱਗਾ, ਧਰਮ ਦੀ ਪਰਿਭਾਸ਼ਾ ਇਹ ਬਣੀ ਪਈ ਏ, ਮੈਂ ਚੰਗਾ ਵਾਂ, ਉਹ ਬੰਦਾ ਬੜਾ ਗਲਤ ਹੈ। ਨਹੀਂ ਪਿਆਰਿਓ, ਜਦੋਂ ਗਿਆਨੀ ਨੂੰ ਗਿਆਨ ਚੜ੍ਹਦਾ ਹੰਕਾਰ ਦਾ।